ਅੱਗੇ ਨਾ ਆਈ ਯਾਰ।
220 ਸਪੀਡ ਹੈਗੀ ਇਹਦੀ। ਐਵਰੇਜ ਮੇਰੇ ਖਿਆਲ ਨਾਲ ਇਹਦੀ ਪਤਾ ਕਿੰਨੀ ਐਵਰੇਜ ਵੀ ਕਿੰਨੀ ਆ? ਵੱਧ ਤੋਂ ਵੱਧ 30, 35, 40 ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜੋਤ ਸਿੰਘ ਹੈ ਜੀ ਤੇ ਮੈਂ ਦੋਰਾਹੇ ਤੋਂ ਬਿਲੋਂਗ ਕਰਦਾ ਜੀ। ਮੇਰਾ ਇੱਕ ਸੁਪਨਾ ਸੀਗਾ ਜੀ, ਜਦੋਂ ਵੀ ਮੈਂ ਬਾਈਕ ਲਵਾਂ ਤਾਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜੀ ਪੰਜ ਤਖਤ ਦੀ ਰਾਈਡ ਜ਼ਰੂਰ ਕਰਾਂ ਜੀ। ਤੇ ਅੱਜ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ, ਅੱਜ ਮੈਂ ਯਾਤਰਾ ਕਰ ਰਿਹਾ ਪੰਜ ਤਖਤ ਸਾਹਿਬ ਜੀ ਦੀ। ਤੇ ਅੱਜ ਮੇਰਾ ਘਰੋਂ ਨਿਕਲੇ ਹੋਏ 13ਵਾਂ ਦਿਨ ਹੈ ਜੀ। ਤੇ ਅੱਜ ਮੈਂ ਪਹੁੰਚਿਆ ਜੀ ਚੌਥੇ ਆਪਣੇ ਤਖਤ ਤੇ, ਸ਼੍ਰੀ ਹਰਿਮੰਦਰ ਸਾਹਿਬ ਜੀ। ਤੇ ਬਾਕੀ ਮੈਂ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਆਪਣਾ ਅੰਮ੍ਰਿਤ ਛਕੋ ਜੀ, ਗੁਰੂ ਦੇ ਸਿੰਘ ਬਣੋ ਤੇ ਗੁਰੂ ਦੇ ਲੜ ਲੱਗੋ ਜੀ। ਬਾਕੀ ਇਹੀ ਹੈ ਜੀ ਮੇਰਾ ਮੈਸੇਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਜ਼ਿਆਦਾ ਆ।
ਸੁਪਨਾ ਸੀਗਾ ਜੀ, ਜਦੋਂ ਵੀ ਮੈਂ ਬਾਈਕ ਲਵਾਂ ਤਾਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜੀ ਪੰਜ ਤਖਤ ਦੀ ਰਾਈਡ ਜ਼ਰੂਰ ਕਰਾਂ ਜੀ। ਤੇ ਅੱਜ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ, ਅੱਜ ਮੈਂ ਯਾਤਰਾ ਕਰ ਰਿਹਾ ਪੰਜ ਤਖਤ ਸਾਹਿਬ ਜੀ ਦੀ। ਤੇ ਅੱਜ ਮੇਰਾ ਘਰੋਂ ਨਿਕਲੇ ਹੋਏ 13ਵਾਂ ਦਿਨ ਹੈ ਜੀ। ਸਟਾਰਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਜੀ ਪੰਜ ਤਖਤ ਯਾਤਰਾ ਤੇ ਜੀ। ਤੇ ਆਪਾਂ ਖੜੇ ਹਾਂ ਜੀ ਦੋਰਾਹੇ, ਦੋਰਾਹੇ ਤੋਂ ਯਾਤਰਾ ਕਰਦੇ ਹਾਂ ਸ਼ੁਰੂ ਜੀ। ਤੇ ਆਪਣੇ ਸਫ਼ਰ ਦੀ ਜੀ, ਮੋਟਰਸਾਈਕਲ ਦੀ ਪਹਿਲੀ ਸੈਲਫ ਜੀ। ਕਰਦੇ ਹਾਂ ਮੋਟਰਸਾਈਕਲ ਸਟਾਰਟ।